ਮੈਂ ਇਹਨਾਂ ਬੋਗਸ ਲੋਕਾਂ ਤੇ ਹੈਰਾਨ ਆ ਕਿ ਯਾਰ ਤੁਸੀਂ ਰਿਟਾਇਰ ਹੋ ਗਏ, ਹੁਣ ਭੁੱਲ ਜਾਓ, ਹੁਣ ਤੁਸੀਂ ਕੌਡੀ ਕੌਡੀ ਦੇ ਨਹੀਂ ਗੇ। ਉਹ ਆਪਣੀ ਕੀਮਤ ਬਣਾਉਣ ਬਾਰੇ ਬਿਕਰਮ ਦੇ ਉਲਟ ਬਿਆਨ ਦਿੰਦੇ ਪਏ ਨੇ ਕਿ ਹੁਣ ਪਾਣੀ ਚੋਂ ਮਧਾਣੀ ਮਾਰ ਕੇ ਮੱਖਣ ਕੱਢਣਾ ਚਾਹੁੰਦੇ ਆ, ਨਹੀਂ ਨਿਕਲਣਾ। ਤੇਰੀ ਚਿੱਠੀ ਨਾਲ ਕੀ ਹੈ? ਪਹਿਲਾਂ ਆਪਣਾ ਸਬੂਤ ਦੇ, ਫਿਰ ਬਿਕਰਮ ਦਾ ਦੇਈਂ। ਪਰ ਚੀਮਾ ਸਾਹਿਬ, ਮੈਨੂੰ ਇੱਕ ਗੱਲ ਦੱਸੋ ਕਿ ਨਸ਼ਿਆਂ ਦੇ ਵਿਰੁੱਧ ਯੁੱਧ ਕਿਹਨੇ ਸ਼ੁਰੂ ਕੀਤਾ? ਭੋਲੇ ਤੇ ਕੇਸ ਕਿਹਨੇ ਰਜਿਸਟਰ ਕੀਤਾ? ਕਿਹਦੀ ਸਰਕਾਰ ਵੇਲੇ ਹੋਇਆ? ਮੈਂ ਉਹ ਨਰਿੰਜਨ ਸਿੰਘ ਤੇ ਜਿਹੜਾ ਇੰਨਾ ਹੁਸ਼ਿਆਰ ਬਣਦਾ, ਇਮਾਨਦਾਰ ਕਹਿੰਦਾ, ਕਹਿੰਦਾ ਮੈਂ ਭੋਲਾ ਕੈਦ ਕਰਾਤਾ। ਉਹ ਯਾਰ ਪਰਚਾ Akali Dal ਦੀ ਸਰਕਾਰ ਕਰਾ ਰਹੀ ਆ, ਉਹਦੇ 'ਚ ਈਡੀ ਦਾ ਲੈਣ ਦੇਣ ਨਹੀਂ, ਕ੍ਰੈਡਿਟ ਆਪ ਕਰਦੇ ਪਏ। ਮੈਂ ਕਿਹਾ 100 ਦਲਵੀਰ ਇਕੱਠੇ ਕਰ ਲਓ, 100 ਬੋਨੀ ਇਕੱਠੇ ਕਰ ਲਓ, 100 ਚਟੋਪਾਧਿਆ ਇਕੱਠੇ ਕਰ ਲਓ, 100 ਨਿਰੰਜਨ ਸਿੰਘ ਇਕੱਠੇ ਕਰ ਲਓ, ਇਕੁਅਲ ਟੂ 0। ਕਿਉਂਕਿ ਜਿਹੜਾ ਡਿਸਪ੍ਰਪੋਰਸ਼ਨੇਟ ਐਸੈਟ ਤੇ ਡਰੱਗ ਮਨੀ ਲਈ ਕੋਈ ਸਾਬਤ ਕਰਨਾ ਹੋਊਗਾ ਨਾ, ਉਹ 2 ਦੂਣੀ 4 ਹੋਣਾ, ਜ਼ਬਾਨੀ ਕਹਿਣ ਨਾਲ ਨਹੀਂ ਹੋਣਾ। ਉਹ ਕਿੱਥੋਂ ਅਕਾਊਂਟ ਚੋਂ ਨਿਕਲੇ, ਕਿਹਦੇ ਚ ਆਏ, ਉਹ ਇੱਕ ਇੱਕ ਪੈਸਾ ਸਾਬਤ ਕਰਨਾ ਪੈਣਾ। ਇਹਨਾਂ ਤੇ ਤਾਂ ਸਗੋਂ ਕਿ ਪਰਚਾ ਉਲਟ ਇਹਨਾਂ ਤੇ ਹੋਣਾ ਚਾਹੀਦਾ ਕਿ ਜਿਹੜੇ ਦੋ ਬੰਦਿਆਂ ਨੂੰ ਹਾਈ ਕੋਰਟ ਨੇ ਕਿਹਾ ਕਿ ਇਹ ਕੂੜੇ ਦੀ ਢੇਰੀ ਹੈ, ਬੋਨੀ ਤੇ ਉਹ ਔਲਖ, ਉਹਨਾਂ ਦੇ ਬਿਆਨ ਉਦੋਂ ਬਾਅਦ ਲਿਖਦੇ ਪਏ ਆ। ਮਤਲਬ ਸਰਕਾਰ ਦੀ ਗਿਰਾਵਟ ਤੇ ਘਬਰਾਹਟ ਇੱਥੇ ਤੱਕ ਹੋ ਗਈ ਹੈ ਕਿ ਹੁਣ ਪਾਣੀ ਚੋਂ ਮਧਾਣੀ ਮਾਰ ਕੇ ਮੱਖਣ ਕੱਢਣਾ ਚਾਹੁੰਦੇ ਆ, ਨਹੀਂ ਨਿਕਲਣਾ।
ਬੋਨੀ ਅਜਨਾਲਾ ਕੱਲ ਗਏ ਸੀਗੇ, ਕਹਿੰਦੇ ਕਿ ਮੈਂ ਕਿਸੇ ਟਾਈਮ ਤੇ ਚਿੱਠੀਆਂ ਲਿਖੀਆਂ ਸੀ ਬਾਦਲ ਸਾਹਿਬ ਨੂੰ, ਕਹਿੰਦੇ।
ਉਹ ਬੋਨੀ ਨੂੰ ਯਾਰ ਕੀ ਬੋਨੀ ਚਿੱਠੀ ਲਿਖੀ, ਮੈਂ ਕਹਿੰਦਾ ਸਬੂਤ ਦੇ। ਮੈਂ ਕਹਿੰਦਾ ਬੋਨੀ ਨਲਾਇਕ ਹੈ, ਮੈਡੀਕਲ ਪਾਸ ਨਹੀਂ ਕਰ ਸਕਿਆ। ਜੇ ਉਹ ਮੈਨੂੰ ਪੁੱਛੋ ਸਬੂਤ, ਹਾਂ ਮੈਂ ਦੱਸੂ ਕਿ ਫਲਾਨੇ ਸਾਲ ਮੈਡੀਕਲ ਕਾਲਜ ਦਾਖਲ ਹੋਇਆ, ਬਿਨਾਂ ਪਾਸ ਕੀਤੇ ਨਿਕਲਿਆ। ਤੇਰੀ ਚਿੱਠੀ ਨਾਲ ਕੀ ਹੈ? ਪਹਿਲਾਂ ਆਪਣਾ ਸਬੂਤ ਦੇ, ਫਿਰ ਬਿਕਰਮ ਦਾ ਦੇਈਂ।
ਹਰਪਾਲ ਚੀਮਾ ਅੱਜ ਵਿਰੋਧੀਆਂ ਤੇ ਵਰ ਰਹੇ, ਕਹਿੰਦੇ ਕਿ ਇਹ ਕਿਉਂ, ਇਹ ਨੇੜੇ ਕਿਉਂ ਹੋਏ ਪਏ ਹੈਗੇ?
ਹਰਪਾਲ ਚੀਮੇ ਦਾ ਹਰਪਾਲ ਚੀਮਾ ਦੇ ਮੈਂ ਬਿਆਨ ਤੇ ਸੁਣ ਲਿਆ। ਮੈਂ ਚੀਮਾ ਸਾਹਿਬ ਨੂੰ ਇੱਕੋ ਗੱਲ ਕਹਿਣਾ ਕਿ ਤੁਹਾਡੀ ਮਜਬੂਰੀ ਹੈ, ਕਿਉਂਕਿ ਤੁਸੀਂ ਸ਼ਰੀਫ ਹੋ, ਪਾਰਟੀ ਤੰਗ ਕਰਦੀ ਹੋਣੀ ਹੈ, ਬਿਆਨ ਦੇਣ ਲਈ ਤੁਸੀਂ ਦੇਤਾ। ਪਰ ਚੀਮਾ ਸਾਹਿਬ, ਮੈਨੂੰ ਇੱਕ ਗੱਲ ਦੱਸੋ ਕਿ ਨਸ਼ਿਆਂ ਦੇ ਵਿਰੁੱਧ ਯੁੱਧ ਕਿਹਨੇ ਸ਼ੁਰੂ ਕੀਤਾ? ਭੋਲੇ ਤੇ ਕੇਸ ਕਿਹਨੇ ਰਜਿਸਟਰ ਕੀਤਾ? ਕਿਹਦੀ ਸਰਕਾਰ ਵੇਲੇ ਹੋਇਆ? ਮੈਂ ਉਹ ਨਿਰੰਜਨ ਸਿੰਘ ਤੇ ਜਿਹੜਾ ਇੰਨਾ ਹੁਸ਼ਿਆਰ ਬਣਦਾ, ਇਮਾਨਦਾਰ ਕਹਿੰਦਾ, ਕਹਿੰਦਾ ਮੈਂ ਭੋਲਾ ਕੈਦ ਕਰਾਤਾ। ਉਹ ਯਾਰ ਪਰਚਾ Akali Dal ਦੀ ਸਰਕਾਰ ਕਰਾ ਰਹੀ ਆ, ਉਹਦੇ 'ਚ ਈਡੀ ਦਾ ਲੈਣ ਦੇਣ ਨਹੀਂ, ਕ੍ਰੈਡਿਟ ਆਪ ਕਰਦੇ ਪਏ। ਮੈਂ ਇਹਨਾਂ ਬੋਗਸ ਲੋਕਾਂ ਤੇ ਹੈਰਾਨ ਆ ਕਿ ਯਾਰ ਤੁਸੀਂ ਰਿਟਾਇਰ ਹੋ ਗਏ, ਹੁਣ ਭੁੱਲ ਜਾਓ, ਹੁਣ ਤੁਸੀਂ ਕੌਡੀ ਕੌਡੀ ਦੇ ਨਹੀਂ ਗੇ। ਉਹ ਆਪਣੀ ਕੀਮਤ ਬਣਾਉਣ ਬਾਰੇ ਬਿਕਰਮ ਦੇ ਉਲਟ ਬਿਆਨ ਦਿੰਦੇ ਪਏ ਨੇ।
ਤੁਸੀਂ ਕਹਿ ਰਹੇ ਹੋ ਕ੍ਰੈਡਿਟ ਵਾਰ ਹੈ ਇੱਕ ਤਰ੍ਹਾਂ ਦੀ।
ਕ੍ਰੈਡਿਟ ਨਹੀਂ, ਸਰਕਾਰ ਤੋਂ ਫੇਵਰ ਲੈਣ ਲਈ ਕੀ ਆ, ਪਤਾ ਨਹੀਂ ਜਾਂਦੇ ਹੋਏ 1.5 ਸਾਲ ਕੀ ਦੇ ਜਾਣਗੇ, ਕੋਈ ਚੇਅਰਮੈਨ ਹੀ ਦੇ ਜਾਣਗੇ, ਕੋਈ ਕਰ ਦੇਣਗੇ। ਚਟੋਪਾਧਿਆ ਵਿਚਾਰਾ ਤਾਂ ਆਪ ਚਿੱਕੜ ਚੜਿਆ ਹੋਇਆ। ਪਹਿਲੀ ਵਾਰ ਹੋਇਆ ਕਿਸੇ ਮੁਲਕ 'ਚ ਕਿ ਉਹਦਾ ਪ੍ਰਧਾਨ ਮੰਤਰੀ 20 ਮਿੰਟ ਡਿਟੇਨ ਹੋਇਆ ਸੜਕ ਤੇ, ਤੇ ਡੀਜੀਪੀ ਚਟੋਪਾਧਿਆ, ਉਹ ਕੇਸ 'ਚੋਂ ਪੈਨਸ਼ਨ ਬੰਦ ਹੋਈ ਹੋਈ ਆ, ਉਸ ਕਰਕੇ ਇਹ ਰੌਲਾ ਪਾਉਂਦੇ ਫਿਰਦੇ, ਕੁਛ ਨਹੀਂ ਪੱਲੇ।
ਕੋਰ ਕਮੇਟੀ ਦਾ ਏਜੰਡਾ ਇਹੀ ਅੱਜ।
ਗਰੇਵਾਲ ਸਾਹਿਬ, ਇੱਕ ਪੰਥਕ ਮਾਮਲਾ ਵੀ ਹੈ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਉਹ ਅਦਾਲਤ ਗਏ ਸੀ, ਹਾਲਾਂਕਿ ਹੁਣ ਕਹਿੰਦੇ ਕਿ ਉਹਨਾਂ ਨੇ ਕੇਸ ਵਾਪਸ ਲੈ ਲਿਆ।
ਵਾਪਸ ਆ ਗਏ।
ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਇਸ ਮਾਮਲਾ ਕੀ?
ਜਿਹੜਾ ਵਾਪਸ ਲੈ ਲਿਆ ਦਾ ਮਤਲਬ ਉਹਨਾਂ ਨੇ ਮਹਿਸੂਸ ਕੀਤਾ ਹੋਣਾ ਨਾ ਕਿ ਨਹੀਂ ਸੀ ਜਾਣਾ ਚਾਹੀਦਾ, ਗੱਲ ਮੁੱਕ ਗਈ। ਹੁਣ ਮੈਂ ਉਹਨੂੰ ਦੁਬਾਰਾ ਕਿਉਂ ਕਰਾਂ?
ਠੀਕ।
ਸਿੰਪਲ ਗੱਲ ਹੈ ਨਾ। ਇਹ ਕਿਸੇ ਤੁਹਾਡੇ ਵਰਗੇ ਨੇ ਸਲਾਹ ਦੇਤੀ ਹੋਣੀ ਹੈ ਕਿ ਚਲੇ ਜਾਓ, ਮੇਰੇ ਵਰਗੇ ਨੇ ਬੇਨਤੀ ਕੀਤੀ ਹੋਣੀ ਹੈ ਵਾਪਸ ਲੈ ਲਓ, ਮੰਨ ਗਏ।